ਚੋਰਾਂ ਦੇ ਵੱਲੋਂ 25 ਮੋਟਰਸਾਈਕਲ ਜਿਹੜੇ ਚੋਰੀ ਕੀਤੇ ਗਏ ਸਾਨੂੰ ਹੁਬ ਬਰામਤ ਕਰ ਲਏ ਗਏ ਨੇ ਤਾਂ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਪੰਜਾਬ ਹਰਿਆਣਾ ਦੇ ਇਲਾਕਿਆਂ ਦੇ ਵਿੱਚੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਇਹ ਚੋਰਾਂ ਨੂੰ ਗ੍ਰਿਫਤਾਰ ਕਰਕੇ ਲਹਿਰਾਗਾਗਾ ਪੁਲਿਸ ਨੇ 25 ਮੋਟਰਸਾਈਕਲਾਂ ਦੇ ਰਜਿਸਟ੍ਰੇਸ਼ਨ ਨੰਬਰ ਤੇ ਚਾਸੀ ਨੰਬਰ ਦੀ ਲਿਸਟ ਜਾਰੀ ਕਰ ਦਿੱਤੀ ਹੈ ਜਿਸ ਕਿਸੇ ਦਾ ਮੋਟਰਸਾਈਕਲ ਚੋਰੀ ਹੋਇਆ ਉਹ ਕਾਗਜ਼ ਵਖਾ ਕੇ ਲਹਿਰਾਗਾਗਾ ਪੁਲਿਸ ਤੋਂ ਲੈ ਸਕਦਾ ਹੈ ਦੇ ਰਸਲ ਚੋਰੀ ਹੋਈ ਮੋਟਰਸਾਈਕਲ ਜੋ ਕਿ ਲਹਿਰਾਗਾਗਾ ਦੇ ਡੀਐਸਪੀ ਦਿਪਿੰਦਰ ਸਿੰਘ ਜੀ ਜੀ ਨੇ ਇਸ ਬਾਬਤ ਦੱਸਿਆ ਕਿ ਇਹ ਚੋਰ ਲਹਿਰਾਗਾਗਾ ਵਿਖੇ ਮੋਟਰਸਾਈਕ ਕਿਰਨਾਈ ਤਬ ਮੌਕੇ ਤੇ ਇਹਨਾਂ ਨੂੰ ਦਬੋਚ ਲਿਆ ਗਿਆ ਪੁਛਗਿਸ ਦਰਮਿਆਨ 25 ਹੋਰ ਮੋਟਰਸਾਈਕਲ ਬਰਾਮਦ ਹੋਏ ਨੇ ਜੋ ਕਿ ਪੰਜਾਬ ਹਰਿਆਣਾ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚੋਂ ਚੋਰੀ ਹੋਏ ਨੇ ਜਿਸ ਕਿਸੇ ਦਾ ਵੀ ਮੋਟਰਸਾਈਕਲ ਆਉ ਲੈ ਸਕਦਾ ਮਿਤੀ 31 10 2025 ਨੂੰ ਇੰਚਾਰ ਸਿਟੀ ਲਹਿਰਾ ਨੇ ਦੋ ਨੌਜਵਾਨਾਂ ਨੂੰ ਟੀ ਪੁਆਇੰਟ ਜਖਲ ਰੋਡ ਤੋਂ ਸ਼ੱਕੀ ਹਾਲਾਤ ਦੇ ਵਿੱਚ ਕਾਬੂ ਕੀਤਾ ਉਹਨਾਂ ਕੋਲ ਇੱਕ ਮੋਟਰਸਾਈਕਲ ਸੀ ਉਹਨੂੰ ਵੈਰੀਫਾਈ ਕੀਤਾ ਤਾਂ ਮੋਟਰਸਾਈਕਲ ਚੋਰੀ ਦਾ ਨਿਕਲਿਆ ਜਿਸ ਤੇ ਤੁਰੰਤ ਮੁਕਦਮਾ ਦਰਜ ਕਰਕੇ ਅਗਲੀ ਤਫਤੀਸ਼ ਅਮਲ ਚ ਲਿਆਂਦੀ ਗਈ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਇਹਨਾਂ ਪਾਸੋਂ ਕੁੱਲ 25 ਮੋਟਰਸਾਈਕਲ ਹੈ ਜਿਹੜੇ ਬਰਾਮਦ ਕਰਾਏ ਜਾ ਚੁੱਕੇ ਸਰ ਕਿੱਥੋਂ-ਕਿੱਥੋਂ ਮੋਟਰਸਾਈਕਲ ਚੋਰੀ ਕਰਦੇ ਸੀਗੇ ਤੇ ਕਿੱਥੋਂ ਬਰਾਮਦ ਨਹੀਂ ਕਰੇ ਗਏ ਜੀ ਇਹ ਕਿਉਂਕਿ ਬਾਰਡਰ ਦਾ ਏਰੀਆ ਜੀ ਇਸ ਕਰਕੇ ਲਹਿਰਾ ਜਾਖਲ ਨਿਰਵਾਣਾ ਬੁਲਾੜਾ ਮਾਨਸਾ ਨੇੜੇ-ਨੇੜੇ ਦੇ ਏਰੀਏ ਨੇ ਜਿਹੜੇ ਟੁਹਾਨਾ ਇੱਥੋਂ ਚੋਰੀਆਂ ਕਰਦੇ ਸੀ ਕਿੱਥੋਂ ਫੜੇਗੇ ਕਿੱਥੋਂ ਬਰਾਮਦਗੀ ਜਿਹੜੀ ਕਿੱਥੋਂ ਹੋਈ ਹੈਗੀ ਇਹ ਨੇ ਇਨਾਂ ਪਾਸੋਂ ਜੀ ਬਰਾਮਦਗੀ ਇੱਕ ਤਾਂ ਜਿਹੜਾ ਦੋਸ਼ੀ ਹੈ ਗਗਨਦੀਪ ਸਿੰਘ ਉਰਫ ਗਗਨਾ ਉਹਦੇ ਖੇਤ ਦੇ ਕੋਲੋਂ ਬੇਆਬਾਦ ਇੱਕ ਡਰੇਨ ਜਾਂਦੀ ਸੀ ਉਹਦੇ ਚਲਕਾਚ ਪਾ ਕੇ ਰੱਖੇ ਹੋਏ ਸੀ ਤੇ ਬਾਕੀ ਜਿਹੜੇ ਮੋਟਰਸਾਈਕਲ ਨੇ तकरीबन 12 ਮੋਟਰਸਾਈਕਲ ਨੇ ਜਿਹੜੇ ਉਹ ਇੱਕ ਰੇਲਵੇ ਨਹਿਰੀ ਮਹਿਕਮੇ ਦਾ सॉरी ਨਹਿਰੀ ਮਹਿਕਮੇ ਦਾ ਇੱਕ ਬੇਆਬਾਦ ਕੋਠਾ ਹੈ ਉਹਦੇ ਵਿੱਚ ਲੁਕੋ ਕੇ ਰੱਖੇ ਹੋਏ ਸੀ ਉਤੋਂ ਬਰਾਮਦ ਕੀਤੇ ਜੀ ਕਿੰਨੇ ਕ ਮਾਮਲੇ ਇਹਨਾਂ ਦੇ ਪਹਿਲਾ ਦਰਜੇ ਚ ਹੋ ਗਏ ਕਿਉਂਕਿ ਪਹਿਲਾਂ ਵੀ ਇਹ ਦੋ ਦੋਸ਼ੀ ਨੇ ਜੀ ਗਗਨਦੀਪ ਸਿੰਘ ਉਰਫ ਗਗਨਾ ਇਹਦਾ ਪਿੰਡ ਖਾਨਪੁਰਫ ਕੀਰਾ ਹੈ ਦੂਸਰਾ ਹੈ ਸਤਗੁਰ ਸਿੰਘ ਉਰਫ ਮੁੰਨੂ ਇਹ ਕੁਲਰੀਆਂ ਥਾਣਾ ਬਰੇਟੇ ਦਾ ਹੈ ਇਹਨਾਂ ਦੇ ਦੋਹਾਂ ਦੇ ਖਿਲਾਫ ਇੱਕ ਇੱਕ ਮੋਟਰਸਾਈਕਲ ਚੋਰੀ ਦਾ ਮਕਦਮਾ ਪਹਿਲਾ ਦਰਜ ਹੈ ਇਹਨਾਂ ਦੀ ਤਫਤੀਸ਼ ਤੋਂ ਇਹ ਗੱਲ ਪਤਾ ਲੱਗਿਆ ਕਿ ਇਹਨਾਂ ਦਾ ਇੱਕ ਤੀਸਰਾ ਸਾਥੀ ਹੋਰ ਹੈ ਜਿਸ ਦਾ ਨਾਂ ਜਗਸੀਰ ਸਿੰਘ ਉਰਫ ਜਗਨਾ ਪਿੰਡ ਕੁਲਰੀਆਂ ਥਾਣਾ ਬੇਟਾ ਉੱਥੇ ਦਾ ਹੈ ਉਸਨੂੰ ਵੀ ਮੁਕਦਮੇ ਵਿੱਚ ਨਾਮਜ਼ਦ ਕੀਤਾ ਗਿਆ ਹੈ ਸਰ ਨਸ਼ੇ ਦਾ ਵੀ ਇੱਕ ਯਤਨ ਕੀਤਾ ਰਹੇਗੇ ਨਸ਼ੇ ਦੇ ਆਦੀ ਹੈ ਜੀ ਨਸ਼ਾ ਕਰਦੇ ਹਨ ਨਸ਼ੇ ਦੀ ਪੂਰਤੀ ਵਾਸਤੇ ਜਦੋਂ ਕੋਈ ਹੋਰ ਸਾਧਨ ਨਹੀਂ ਮਿਲਦਾ ਤਾਂ ਇਸ ਤਰੀਕੇ ਦੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ ਇਹਨਾਂ ਨੂੰ ਕਿੰਨੇ ਚਦਰ ਰਿਮਾਂਡ ਜਿਹੜਾ ਲਿਆ ਗਿਆ ਸੀ ਅ ਤਕਰੀਬਨ 8 ਦਿਨਾਂ ਦਾ ਰਿਮਾਂਡ ਅਸੀਂ ਇਹਨਾਂ ਦਾ ਹਾਸਲ ਕਰ ਚੁੱਕਿਆ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਜਾਰੀ ਹੈ ਤੇ ਉਮੀਦ ਹੈ ਕਿ ਹੋਰ ਮੋਟਰਸਾਈਕਲ ਵੀ ਬਰਾਮਦ ਹੋ ਤੇ ਲੋਕਾਂ ਨੂੰ ਲੈਣ ਵਾਸਤੇ ਕਿਸ ਤਰ੍ਹਾਂ ਦਾ ਜਿਹੜਾ ਤੁਹਾਡੇ ਤੱਕ ਪਹੁੰਚ ਕਰਨੀ ਚਾਹੀਦੀ ਹੈ ਤੁਸੀਂ ਨੰਬਰ ਬਟੋਗੇ ਜੀ ਅਸੀਂ ਸੋਸ਼ਲ ਮੀਡੀਆ ਰਾਹੀਂ ਤੇ ਤੁਹਾਡੇ ਰਾਹੀਂ ਅਸੀਂ ਜਿੰਨੇ ਵੀ ਮੋਟਰਸਾਈਕਲ ਨੇ ਉਹਨਾਂ ਦੇ ਰਜਿਸਟ੍ਰੇਸ਼ਨ ਨੰਬਰ ਚਾਸੀ ਨੰਬਰ ਇੰਜਨ ਨੰਬਰ ਤੇ ਕਿਸ ਕੰਪਨੀ ਦਾ ਉਹ ਮੋਟਰਸਾਈਕਲ ਹੈ ਇਹ ਸਾਰਾ ਅਸੀਂ ਤੁਹਾਨੂੰ ਸ਼ੇਅਰ ਕਰਾਂਗੇ ਤੇ ਆਮ ਜਨਤਾ ਨੂੰ ਅਪੀਲ ਹੈ ਕਿ ਉਹਨਾਂ ਨੂੰ ਵਾਚ ਕੇ ਦੇਖ ਕੇ ਜੇਕਰ ਕਿਸ ਦਾ ਮੋਟਰਸਾਈਕਲ ਹੈ ਤਾਂ ਸਾਡੇ ਕੋਲ ਲੈਣ ਲਈ ਸੰਪਰਕ ਕਰਨ ਕਾਂਸਲ ਦੀ ਹੱਟੀ ਵਾਲਿਆਂ ਦਾ ਨਵਾ ਸ਼ੋਲੂਮ ਟੌਪ ਕਲੈਕਸ਼ਨ ਖੁੱਲ ਚੁਕਿਆ ਤੇ ਇਥੇ ਬਲੂ ਡਾਟ ਕੰਪਨੀ ਦਿਆਂ ਇਲਾਕੇ ਦੇ ਹਰ ਸਕੂਲ ਦੀਆਂ ਵਰਦੀਆਂ ਵਧੀਆ ਤੇ ਘੱਟ ਰੇਟਾਂ ਤੇ ਮਿਲਦੀਆਂ ਨੇ ਇਸ ਤੋਂ ਇਲਾਵਾ ਮਿਲਣਗੇ ਹਰ ਤਰ੍ਹਾਂ ਦੇ ਡਿਜ਼ਾਈਨਰ ਕੱਪੜੇ ਜਿਵੇਂ ਕਿ ਪੈਂਟ ਕੋਟ ਸ਼ਰਟ ਬਲੇਜ਼ਰ ਟਰੈਕਸੂਟ ਬੱਚਾ ਦੇ ਫੈਂਸੀ ਕੱਪੜੇ ਉਹ ਵੀ ਘੱਟ ਰੇਟਾਂ ਤੇ 3100 ਦੀ ਸ਼ਾਪਿੰਗ ਤੇ ਮਿਲਣਗੇ 에ਅਰਪੋਰਟ ਤੇ ਸਮਾਰਟਪੋਰਟ 5100 ਦੀ ਸ਼ਾਪਿੰਗ ਤੇ ਲਿਆ ਜਾਓ ਆਪਣੇ ਨਾਲ ਦੋਵੇਂ ਗੇਟ ਅੱਜ ਹੀ ਪਹੁੰਚੋ ਟੌਪ ਕਲੈਕਸ਼ਨ ਜੁੱਤੀ ਮਾਰਕੀਟ ਦੇ ਬਿਲਕੁਲ ਸਾਹਮਣੇ ਨੇੜੇ ਰਾਮਾ ਡਾਕਟਰ ਦਿਲਬਾ